ਝੋਨਾ 20 ਦਿਨਾਂ ਦਾ ਤੇ ਨਿਸਰ ਵੀ ਗਿਆ, ਯਾਨੀ ਕਿ ਨਿਸਾਰਾ ਲੈ ਗਿਆ। ਬੂਰ ਤੁਹਾਨੂੰ ਦਿਖ ਰਿਹਾ ਜਗ੍ਹਾ ਜਗ੍ਹਾ, ਇਹ ਬੱਲੀਆਂ ਜਿਹੜੀਆਂ ਦਿਖਾਈ ਦੇ ਰਹੀਆਂ, ਦੇਖੋ ਹਰ ਪਾਸੇ। ਤੇ ਬੜਾ ਵਿਰਲਾ ਜਿਹਾ, ਛਿੱਦਾ ਜਿਹਾ ਹਲੇ, ਕਿਉਂਕਿ ਹਲੇ ਹੈ ਹੀ 20 ਦਿਨਾਂ ਦਾ। ਤਾਂ ਇਹ ਸਮੱਸਿਆ ਕਈ ਵਾਰੀ ਨਾ ਇਦਾਂ ਦੀ ਸਮੱਸਿਆ ਜਿਹੜੀ ਆ ਜਾਂਦੀ ਹੈਗੀ ਹੈ ਕਿ ਝੋਨੇ ਦਾ ਜਲਦੀ ਨਿਸਾਰਾ ਲੈ ਜਾਣਾ। ਹੁਣ ਹੁੰਦਾ ਕੀ ਹੈ, ਇਹ 5 ਕਿੱਲੇ ਵਾਹਣ ਹੈ ਮੇਰੇ ਪਿੰਡ ਦਾ, 5 ਦੇ 5 ਕਿੱਲੇ ਇਹ ਨਿਸਾਰਾ ਲੈ ਗਿਆ। ਝੰਡਾ ਪੱਤਾ ਤੁਹਾਨੂੰ ਥਾਂ ਥਾਂ ਦਿਖਾਈ ਦੇਣ ਲੱਗ ਗਿਆ, ਉਹ ਝੰਡਾ ਪੱਤੇ ਇਹ ਕੱਢ ਚੁੱਕਿਆ ਹੈਗਾ। ਪਰ ਹੁਣ ਹੋਇਆ ਕੀ ਸੀਗਾ, ਦੇਖੋ ਫੱਕ ਲੱਗ ਗਈ ਵੱਡੀ ਵੱਡੀ ਉਮਰ ਦੀ ਪੱਕੀ ਫੱਕ, ਵੈਰਾਈਟੀ ਹੈ 26। ਤਾਂ ਇਹ ਸਮੱਸਿਆਵਾਂ ਖਾਸ ਕਰ ਜਿਹੜੀਆਂ ਥੋੜੇ ਦਿਨਾਂ ਦੀਆਂ ਵੈਰਾਈਟੀਆਂ, ਜਿਨ੍ਹਾਂ ਨੇ ਟਰਾਂਸਪਲਾਂਟਿੰਗ ਤੋਂ ਬਾਅਦ ਮਤਲਬ ਦਿਨ ਹੀ ਸਾਰੇ 90 92 ਲੈਣੇ ਆ ਤੇ 90 92 ਦਿਨਾਂ ਦੇ ਵਿੱਚ ਉਹ ਵੱਢੀਆਂ ਜਾਂਦੀਆਂ, ਤਾਂ ਉਹਨਾਂ ਦੇ ਵਿੱਚ ਇਹ ਸਮੱਸਿਆਵਾਂ ਅਕਸਰ ਆ ਜਾਂਦੀਆਂ ਜਿੱਥੇ ਵੱਡੀ ਉਮਰ ਦੀ ਫੱਕ ਲੱਗ ਜੇ। ਹਾਲਾਂਕਿ 26 ਵੈਰਾਈਟੀ ਨੂੰ ਕਾਫੀ ਟਾਈਮ ਹੋ ਗਿਆ ਔਰ ਬਹੁਤ ਜ਼ਿਆਦਾ ਨੌਲੇਜ ਕਿਸਾਨਾਂ ਨੂੰ ਇਹਦੇ ਬਾਰੇ ਆ ਚੁੱਕੇ, ਪਰ ਫਿਰ ਵੀ ਕਿਤੇ ਨਾ ਕਿਤੇ ਨਾ ਚਾਹੁੰਦੇ ਹੋਏ ਜਾਂ ਜਦੋਂ ਆਪਾਂ ਕਿਸੇ ਤੋਂ ਲੈ ਕੇ ਲਾ ਲਈਏ ਕਿਸੇ ਸਹਾਰੇ, ਉਦੋਂ ਇਹ ਗੱਲਾਂ ਕਈ ਵਾਰੀ ਦੇਖਣ ਨੂੰ ਮਿਲਦੀਆਂ। ਪਰ ਇਹਦੇ ਵਿੱਚ ਵੀ ਝੋਨੇ 'ਚ ਸੇਮ ਉਹੀ ਕੰਡੀਸ਼ਨ ਹੋਈ ਵੀ ਹੈ ਵੀ ਫੱਕ ਭਰਾ ਨੇ ਕਿਸ ਤੋਂ ਲੈ ਕੇ ਲਾਈ ਸੀ। ਹੁਣ ਅਗਲਾ ਕਹਿੰਦਾ ਯਾਰ 30 32 ਦਿਨਾਂ ਦੀ ਹੈ, ਪਰ ਫੱਕ ਸੀ ਅਸਲ ਦੇ ਵਿੱਚ 45 ਦਿਨ ਦੀ। ਤਾਂ ਹੁਣ ਹੋਊ ਕੀ, ਦੇਖੋ ਫੱਕ 45 ਦਿਨ ਦੀ ਹੈ ਤੇ 45 ਦਿਨ ਦੀ ਫੱਕ ਤੋਂ ਬਾਅਦ 20 ਦਿਨ ਲੱਗੇ ਨੂੰ ਹੋ ਗਏ, ਯਾਨੀ ਕਿ 65 ਦਿਨ ਕਿੱਥੇ ਹੋਣਾ ਸੀ ਇਹਨੇ ਅੱਜ ਟੋਟਲ 45 ਦਿਨ ਦਾ। ਤੇ ਹੁਣ ਇਹਦਾ ਪੂਰੀ ਇਹਦਾ ਉਹ ਸਮਝੋ ਕੀ ਹੈ ਕਹਾਣੀ। ਦੇਖੋ ਇਹ 90 92 ਦਿਨਾਂ 'ਚ ਵੱਢੀਆਂ ਜਾਂਦੀਆਂ ਵੈਰਾਈਟੀਆਂ ਟਰਾਂਸਪਲਾਂਟਿੰਗ ਤੋਂ ਬਾਅਦ। 30 32 ਦਿਨ ਇਹਨੇ ਮੁੰਜਰਾਂ 'ਚ ਲੈਣੇ ਹੁੰਦੇ ਆ, ਮੁੰਜਰਾਂ ਜਿਹੜੀਆਂ 30 32 ਦਿਨ ਇਹਦੀਆਂ ਬਾਹਰ ਰਹਿੰਦੀਆਂ, ਯਾਨੀ ਕਿ ਪਿੱਛੇ ਰਹਿ ਗਏ 60 ਕੁ ਦਿਨ ਜਿਹੜੇ ਇਹਨੇ ਆਪਦੀ ਕਾਰਵਾਈ ਕਰਨੀ ਹੁੰਦੀ ਆ। 60 ਚੋਂ ਵੀ ਜੇ ਜਿਹੜੀ ਪੈਨੀਕਲ ਇਨੀਸ਼ੀਏਸ਼ਨ ਦੀ ਸਟੇਜ ਆ, ਉਹ 15 18 ਦਿਨ ਪਹਿਲਾਂ ਗੱਭੇ ਦੇ ਅੰਦਰ ਸ਼ੁਰੂ ਹੋ ਜਾਂਦੀ ਹੈ, ਜਦੋਂ ਝੰਡਾ ਪੱਤਾ ਕੱਢ ਜਾਂਦਾ। ਜਿਵੇਂ ਕਿ ਹੁਣ ਇਹ ਝੰਡੇ ਪੱਤੇ ਕੱਢ ਗਿਆ ਤੇ ਇਹਦੇ ਗੱਭੇ ਦੇ ਅੰਦਰ ਜਿਹੜੀ ਉਹ ਸਟੇਜ ਆ ਉਹ ਸ਼ੁਰੂ ਹੋ ਚੁੱਕੀ ਹੈ। ਇੱਥੇ ਤੁਹਾਨੂੰ ਬੱਲੀ ਹੈ ਜਿਹੜੀ ਦਿਖਾਈ ਦੇਊਗੀ, ਠੀਕ ਹੈ। ਤਾਂ ਹੁਣ ਜਦੋਂ ਇਹ ਸਟੇਜ ਇੱਥੇ ਸ਼ੁਰੂ ਹੋ ਗਈ, ਦੇਖੋ ਹੁਣ ਇਹ ਝੋਨਾ ਨਹੀਂ ਗਲਤ ਹੈਗਾ, ਜਾਂ ਆਪਾਂ ਕਈ ਵਾਰੀ ਲਾਂਭਾ ਦੁਕਾਨਦਾਰ ਨੂੰ ਵੀ ਦੇ ਜਾਂ ਬੀ 19 21 ਆ, ਹੋਇਆ ਕੀ ਇਹ ਸਾਰੀ ਦਿਨਾਂ ਦੀ ਗੜਬੜ ਹੋ ਗਈ ਵੀ ਜਿਹੜੇ ਇਹਨੇ ਦਿਨ ਉੱਥੇ ਪੂਰੇ ਕਰਨੇ ਸੀ ਤਾਂ ਉਹ ਦਿਨ ਇਹਦੇ ਪੂਰੇ ਹੋ ਚੱਲੇ। ਤਾਂ ਹੁਣ ਇੱਥੇ ਆਪਾਂ ਕੀ ਕਰ ਸਕਦੇ ਹਾਂ ਇਹਦੇ ਲਈ? ਦੇਖੋ ਕਿਸਾਨ ਵੀਰੋ, ਇਹ ਸਮੱਸਿਆ ਆ ਗਈ ਤਾਂ ਕਈ ਵਾਰੀ ਬੰਦਾ ਕਹਿੰਦਾ ਯਾਰ ਇਹ ਨਿਸਰ ਗਿਆ, ਚੱਲ ਆਪਾਂ ਵਾਹ ਕੇ ਹੋਰ ਲਾ ਦਈਏ। ਪਰ ਹੁਣ ਮੈਨੂੰ ਇਹ ਦੱਸੋ ਵੀ ਜੇ ਵਾਹ ਕੇ ਹੋਰ ਲਾਉਂਗੇ, ਕੀ ਸ਼ੋਰਟ ਹੈ ਵੀ ਫੱਕ 25 ਦਿਨ ਦੀ ਮਿਲ ਜੂ? ਕਿਉਂਕਿ ਜੇ ਇਸ ਤੋਂ ਬਾਅਦ ਫੱਕ ਮੁੱਲ ਵੀ ਲਵਾਂਗੇ, 2000 ਦੀ ਫੱਕ ਤੇ 5000 ਰੁਪਇਆ ਲਵਾਈ ਦਾ ਤੇ 1000 ਪਲਟਾ ਪਲਟੀ ਦਾ ਲਾ ਲਓ, 7 ਤੋਂ 8000 ਰੁਪਇਆ ਹੋਰ ਲੱਗਣਾ। 7 ਤੋਂ 8000 ਲੱਗ ਕੇ ਵੀ ਸ਼ੋਰਟ ਹੀ ਨਹੀਂ ਹੈ ਵੀ ਆਪਾਂ ਨੂੰ ਸਹੀ ਹੋ ਜੂ। ਦੇਖੋ ਝਾੜ ਘਟੂਗਾ, ਝਾੜ ਦੇ ਵਿੱਚ ਕੋਈ ਦੋ ਰਾਏ ਨਹੀਂ, ਝਾੜ ਘਟੂਗਾ। ਪਰ ਹੁਣ ਇਹਨੂੰ ਕਰਨਾ ਕੀ ਹੈ, ਦੇਖੋ ਆਪਣੇ ਹੱਥ 'ਚ ਇੱਕੋ ਹੀ ਹੈ ਵੀ ਇਹਨੂੰ ਵੈਜੀਟੇਟਿਵ ਗਰੋਥ ਵੱਲ ਆਪਾਂ ਮੋਲਡ ਕਰਨਾ। ਜਿੰਨਾ ਵੈਜੀਟੇਟਿਵ ਗਰੋਥ ਇਹਦੀ ਕਰਾ ਲਾਂਗੇ, ਓਨੇ ਆਪਣੇ ਲਈ ਫਾਇਦੇਮੰਦ ਹੈ। ਦੇਖੋ, 5 ਤੋਂ 7 ਦਿਨ ਆਪਾਂ ਇਹਨੂੰ ਮੋਲਡ ਕਰ ਸਕਦੇ ਹਾਂ, ਜ਼ਿਆਦਾ ਤਾਂ ਇਹ ਵੈਰਾਈਟੀ ਨੂੰ ਆਪਾਂ ਕਰ ਨਹੀਂ ਸਕਦੇ ਕਿਉਂਕਿ ਜ਼ਿਆਦਾ ਇਹਨੂੰ ਆਪਣੇ ਹੱਥ 'ਚ ਨਹੀਂ ਆ। 5 ਤੋਂ 7 ਦਿਨ ਕਰਨ ਲਈ ਆਪਾਂ ਨੂੰ ਕੀ ਹੈ, ਜਿਹੜੀਆਂ ਨਾਈਟ੍ਰੋਜਨ ਆ ਉਹਦੀ ਡੋਜ਼ ਦੇਣੀ ਪਊ, ਲਗਾਤਾਰ ਨਾਈਟ੍ਰੋਜਨ ਇਹਨੂੰ ਦੇਣੀ ਪਊਗੀ, ਜਿਹੜਾ ਇਹਦਾ ਪ੍ਰੋਡਕਟਿਵ ਫੇਸ ਵੱਲੋਂ ਵੈਜੀਟੇਟਿਵ ਗਰੋਥ ਵੱਲ ਚੱਲ ਜੇ, ਤਾਂ ਕਿ ਆਪਾਂ ਨੂੰ ਕੁਝ ਟਾਈਮ ਮਿਲ ਜੇ। ਔਰ ਇਹਦੇ 'ਚ ਇੱਕ ਮੈਂ ਤੁਹਾਨੂੰ ਇਹ ਦੱਸ ਦਿਆਂ, ਜਿਹੜਾ ਮਦਰ ਟਿੱਲਰ ਹੈ, ਮਦਰ ਟਿੱਲਰ ਹੀ ਨਿਸਰੂਗਾ। ਜਿਹੜੇ ਬਾਅਦ ਚ ਟਿੱਲਰ ਕੱਢੂਗਾ ਜਾਂ ਬਾਅਦ ਚ ਦੇਸੀ ਭਾਸ਼ਾ 'ਚ ਕਹੀਏ ਬੂਝਾ ਮਾਰਿਆ, ਤਾਂ ਉਹ ਬਿਲਕੁਲ ਵੀ ਨਹੀਂ ਨਿਸਰੂਗਾ, ਉਹ ਆਪਦੇ ਟਾਈਮ ਤੇ ਨਿਸਰੂਗਾ। ਪਰ ਮਦਰ ਟਿੱਲਰ ਦਾ ਟਾਈਮ ਹੈ ਜਿਹੜਾ ਉਹ ਪੂਰਾ ਹੋ ਚੁੱਕਿਆ। 45 ਉੱਥੇ ਨੇ ਖਾਧੇ, 20 ਦਿਨ ਇੱਥੇ ਖਾ ਲਏ, 65 ਦਿਨਾਂ ਦੀ ਹੋ ਗਈ ਤੇ 65 ਤੋਂ ਬਾਅਦ ਇਹਦੇ ਕੋਲੇ ਜਿਹੜੇ ਹੈਗੇ ਦਿਨ ਬਚਦੇ ਆ 50, ਕਿਉਂਕਿ 115 ਦਿਨਾਂ ਦੇ ਵਿੱਚ ਇਹਦਾ ਟੋਟਲ ਸੀਡ ਟੂ ਸੀਡ ਹੁੰਦਾ ਹੈਗਾ। 50 ਦਿਨਾਂ ਦੇ ਵਿੱਚੋਂ 35 ਕੁ ਦਿਨ ਜਿਹੜੇ ਮੁੰਜਰਾਂ ਨਿਕਲਣ ਤੋਂ ਬਾਅਦ ਦੇ ਹੁੰਦੇ ਆ ਤੇ ਬਾਕੀ ਦੀ ਪੈਨੀਕਲ ਇਨੀਸ਼ੀਏਸ਼ਨ ਹੈ ਜਿਹੜੀ ਸਟਾਰਟ ਚੁੱਕਿਆ। ਔਰ ਕੁਛ ਜਿਹੜੀ ਵੱਡੀ ਫੱਕ ਤੁਹਾਡੇ ਉਧਰਲੇ ਦਿਨ ਉਹ ਖਾਊਗੀ। ਜੇ ਫੱਕ ਤੁਸੀਂ 15 ਦਿਨ ਇੱਧਰ ਉੱਧਰ ਵੱਡੀ ਕਰਦੇ ਹੋ ਨਾ, ਤਾਂ ਅਗਲੇ ਵੀ 10 ਦਿਨ ਉਹ ਤੁਹਾਡਾ ਵਿੱਚੋਂ ਖਾ ਜੂਗੀ, ਤਾਂ ਉਹ 25 ਦਿਨ ਵੱਡੀ ਆਪਦੇ ਆਪ ਨੂੰ ਮੰਨੂਗੀ, ਯਾਨੀ ਕਿ 10 ਦਿਨ ਏਜ ਘਟਾ ਜੂਗੀ। ਤਾਂ ਇਹੀ ਹੋਇਆ ਵਾ ਇਹਦੇ ਵਿੱਚ। ਹੁਣ ਆਪਾਂ ਨੂੰ ਜਿਹੜੀ ਮਤਲਬ ਕੋਈ ਐਨਪੀਕੇ ਦੀ ਸਪਰੇਅ ਕਰ ਸਕਦੇ ਹੋ, ਜਿਹਦੇ 'ਚ 20 ਵੀ ਹੋ ਸਕਦਾ, 28 28 ਹੋ ਸਕਦਾ, ਯਾਨੀ ਕਿ ਜਿਹੜੇ ਵੈਜੀਟੇਟਿਵ ਗਰੋਥ ਦੇਣ। ਨਾਈਟ੍ਰੋਜਨ ਯੁਕਤ ਚੀਜ਼ਾਂ ਦੇ ਸਕਦੇ ਹੋ, ਨਾਈਟ੍ਰੋਜਨ ਨਾਲ ਮੈਗਨੀਸ਼ੀਅਮ ਦੀ ਸਪਰੇਅ ਕਰ ਸਕਦੇ ਹੋ, ਜਿਹਦੇ 'ਚ ਮਤਲਬ ਪੌਦੇ 'ਚ ਕਲੋਰੋਫਿਲ ਵਧੇ ਤੇ ਪੌਦਾ ਵੈਜੀਟੇਟਿਵ ਗਰੋਥ ਵੱਲ ਜਾਵੇ।